ਉੱਚੀ ਬੋਲਿਓ।
ਅੱਜ ਅਸੀਂ ਪਿੰਡ ਮਾਣੂੰਕੇ ਦੀ ਸੁਸਾਇਟੀ ਦੇ ਵਿੱਚ ਖੜੇ ਹਾਂ, ਜੋ ਕਿ ਅੱਜ ਚੋਣ ਹੋਣੀ ਸੀ ਪ੍ਰਧਾਨਗੀ ਦੀ। ਸਾਨੂੰ ਅੱਜ ਤੀਹ ਤਰੀਕ ਦਿੱਤੀ ਗਈ ਸੀਗੀ। ਸਾਨੂੰ ਇੱਥੇ ਸੁਸਾਇਟੀ 'ਚ ਆ ਕੇ ਪਤਾ ਲੱਗਿਆ ਵੀ ਚੋਣ ਸ਼ਨੀਵਾਰ ਦੀ ਪਹਿਲਾਂ ਹੋ ਚੁੱਕੀ ਆ ਤੇ ਪਹਿਲਾਂ ਦਸ ਤਰੀਕ ਨੂੰ ਇੱਥੇ ਪੇਪਰ ਭਰੇ ਗਏ ਸੀਗੇ। ਦਸ ਤਰੀਕ ਨੂੰ ਜਦੋਂ ਕੁਛ ਬੰਦਿਆਂ ਦੇ ਵਿੱਚੋਂ ਪੇਪਰ ਰੱਦ ਹੋ ਗਏ ਤਾਂ ਉਹਦੇ ਵਿੱਚੋਂ ਗਿਆਰਾਂ ਬੰਦਿਆਂ ਦੀ ਲਿਸਟ ਲੱਗ ਚੁੱਕੀ ਸੀਗੀ। ਗਿਆਰਾਂ ਬੰਦਿਆਂ ਦੀ ਲਿਸਟ ਲੱਗਣ ਤੋਂ ਬਾਅਦ ਸਾਨੂੰ ਤੀਹ ਤਰੀਕ ਦੇਤੀ, ਅੱਜ ਦਾ ਦਿਨ, ਜਾਣੀ ਕਿ ਅੱਜ ਦਾ ਦਿਨ। ਅੱਜ ਦੇ ਦਿਨ ਤੋਂ ਬਾਅਦ ਜਦੋਂ ਅਸੀਂ ਇੱਥੇ ਆ ਕੇ ਪਤਾ ਕੀਤਾ ਤੇ ਉਹ ਕਹਿੰਦੇ ਵੀ ਚੋਣ ਤਾਂ ਸ਼ਨੀਵਾਰ ਦੀ ਹੋ ਚੁੱਕੀ ਆ। ਅਸੀਂ ਕਿਹਾ ਵੀ ਇਹ ਤਾਂ ਵੀ ਗੱਲ ਨਹੀਂ ਬਣਦੀ ਗੀ ਵੀ ਤੁਸੀਂ ਉਹ ਜਿਹੜੇ ਛੇ ਮੈਂਬਰ ਪਹਿਲਾਂ ਦੇ ਆ ਵੀ ਸਾਡੇ ਸਾਹਮਣੇ ਇੱਥੇ ਸਾਈਨ ਕਰ ਦਿਓ, ਵੀ ਅਸੀਂ ਵੀ ਪੰਜ ਉੱਥੇ ਦੇ ਨਾਲ ਸਹਿਮਤੀ ਨਾਲ ਸਾਈਨ ਕਰ ਦਿਆਂਗੇ। ਹੋਰ ਸਾਡੀ ਇਹਦੇ ਵਿੱਚ ਕੋਈ ਦਿੱਕਤ ਨਹੀਂ। ਜੇ ਉਹਨਾਂ ਨੂੰ ਕੋਈ ਲੱਗਦਾ ਵਾ ਤਾਂ ਅਸੀਂ ਇਹ ਵੀ ਚਾਹੁੰਦੇ ਆ, ਪਹਿਲਾਂ ਜੇ ਨਹੀਂ VOTING ਹੋਈ, ਦੁਬਾਰਾ ਪੇਪਰ ਪਵਾ ਕੇ ਅਸੀਂ VOTING ਕਰਾਉਣ ਲਈ ਸਾਰਾ ਪਿੰਡ ਤਿਆਰ ਆ।
ਨਹੀਂ, ਜਿੱਦਣ ਮੈਂਬਰ ਚੁਣੇ ਗਏ ਆ ਉਦੋਂ ਮਤਲਬ ਕੀ ਪ੍ਰੋਬਲਮ ਕੀ ਆਈ ਹੈ ਮੈਂਬਰ ਚੁਣੇ ਗਏ ਆ?
ਜਿੱਦਾਂ ਮੈਂਬਰ ਚੁਣੇ ਗਏ ਆ,
ਸਾਡੇ ਜੀ ਪੱਚੀ ਬੰਦਿਆਂ ਨੇ ਫਾਰਮ ਭਰੇ ਸੀ, ਜਿਨ੍ਹਾਂ ਚੋਂ ਗਿਆਰਾਂ ਬੰਦਿਆਂ ਦੀ ਲਿਸਟ ਹੀ ਲੱਗੀ ਆ। ਸਾਨੂੰ ਨਹੀਂ ਪਤਾ ਉਹ ਕਿਵੇਂ ਕਿਸੇ ਦੇ ਕੈਂਸਲ ਕਰਤੇ, ਕਿਵੇਂ ਨਹੀਂ ਕਰਤੇ, ਬਸ ਲਿਸਟ ਲੱਗੀ ਦਾ ਹੀ ਪਤਾ ਲੱਗਿਆ ਵੀ ਲਿਸਟ ਲੱਗ ਗਈ।
ਉਹਨਾਂ ਦਾ ਕੋਈ ਵਿਊ ਨਹੀਂ ਦਿੱਤਾ ਗਿਆ, ਵੀ ਨੋਟਿਸ ਨਹੀਂ ਲਾਇਆ ਗਿਆ ਵੀ ਉਹਦੇ ਇਸ ਤਰ੍ਹਾਂ ਪੇਪਰ ਕੋਈ ਰੱਦ ਹੋਇਆ ਜਾਂ ਕੋਈ ਇਸ ਤਰ੍ਹਾਂ ਹੋਇਆ।
ਇਹ ਸੈਕਟਰੀ ਨੇ ਇਸ ਸੰਬੰਧ ਵਿੱਚ ਕੋਈ ਗੱਲ ਨਹੀਂ ਦੱਸੀ ਤੁਹਾਨੂੰ ਵੀ?
ਸੈਕਟਰੀ ਪੁੱਛਿਆ ਜੀ,
ਅਸੀਂ ਸੈਕਟਰੀ ਨੂੰ ਪੁੱਛਿਆ, ਸੈਕਟਰੀ ਕਹਿੰਦਾ ਵੀ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ।
ਦੋ ਦਿਨ ਪਹਿਲਾਂ ਚੋਣ ਤੁਸੀਂ ਕਹਿੰਦੇ ਹੋ ਗਈ ਹੈ, ਦੋ ਦਿਨ ਪਹਿਲਾਂ ਮਤਲਬ ਛੁੱਟੀਆਂ ਨਹੀਂ ਸੀਗੀ?
ਛੁੱਟੀ ਸੀਗੀ ਸ਼ਨੀਵਾਰ ਦੀ, ਸਰਕਾਰੀ ਛੁੱਟੀ ਸੀ।
ਛੁੱਟੀ ਸੀਗੀ ਸੀ ਸ਼ਨੀਵਾਰ।
ਦੋ ਦਿਨ ਪਹਿਲਾਂ ਇੱਥੇ ਸਾਡੇ ਸਰਪੰਚ ਦੇ ਘਰੇ ਬਹਿ ਕੇ ਉਹਨਾਂ ਨੇ ਆਪਦਾ ਚੁਣ ਕੇ ਪ੍ਰਧਾਨ ਜੀ ਉੱਥੇ ਲੁਧਿਆਣੇ ਜਾ ਕੇ ਆਪਦਾ ਦੇ ਆਏ ਆ। ਸਾਡੇ ਪਿੰਡ ਨੂੰ ਕਿਸੇ ਨੂੰ ਕੁਝ ਨਹੀਂ ਪਤਾ।
ਤੇ ਫਿਰ ਤੁਸੀਂ ਸੈਕਟਰੀ ਨੂੰ ਪੁੱਛਿਆ ਨਹੀਂ ਵੀ ਛੁੱਟੀ ਵਾਲੇ ਦਿਨ ਕਿਵੇਂ ਚੋਣ ਹੋ ਗਈ?
ਉਹੀ ਪੁੱਛਣ ਆਏ ਆ ਜੀ ਅੱਜ ਅਸੀਂ।
ਅਸੀਂ ਉਹਨੂੰ ਪੁੱਛਿਆ ਸੀਗਾ, ਉਹ ਰਾਹ ਨਹੀਂ ਦੇ ਰਿਹਾ ਸਾਨੂੰ ਕੋਈ।
ਉਹ ਕਹਿੰਦਾ ਮੈਨੂੰ ਉੱਪਰੋਂ ਪ੍ਰਸ਼ਾਸਨ ਦਾ ਦਬਾਅ ਜੀ।
ਉਹ ਕਹਿੰਦਾ ਪ੍ਰਸ਼ਾਸਨ ਦਾ ਦਬਾਅ, ਤੁਸੀਂ ਉਹਨਾਂ ਨਾਲ ਗੱਲ ਕਰੋ, ਸਾਨੂੰ ਮੇਰਾ ਉਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ।
ਕੀ ਕੀ ਕਹਿੰਦਾ?
ਅਸੀਂ ਸੈਕਟਰੀ ਨੂੰ ਵੀ ਇਹ ਗੱਲ ਕਹਿੰਦੇ ਆ, ਚਲੋ ਉਹਦਾ ਕੋਈ ਲੈਣਾ ਦੇਣਾ ਨਹੀਂ ਹੈਗਾ, ਅਸੀਂ ਮੰਨਦੇ ਆ, ਵੀ ਸਾਨੂੰ ਮਤਾ ਪਾਇਆ ਹੀ ਦਿਖਾਇਆ ਦਿੱਤਾ ਜਾਵੇ, ਸਾਨੂੰ ਉਹ ਨਹੀਂ ਦਿਖਾਇਆ।
ਅੱਛਾ,
ਹਾਂ, ਵੀ ਅਸੀਂ ਮਗਰ ਤਾਂ ਸਾਈਨ ਕਰ ਦਈਏ ਨਾ ਉਹਦੇ।
ਮਤਲਬ
ਜਿਹੜੇ ਪੰਜ ਮੈਂਬਰ ਆ, ਉਹਨਾਂ ਦੇ ਸਾਹਮਣੇ ਵੀ ਉਹਨਾਂ ਦੇ ਸਾਈਨ ਨਹੀਂ ਹੋਏ।
ਕੀ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਇਹੀ ਚਾਹੁੰਦੇ ਵੀ ਦੁਬਾਰਾ VOTING ਹੋ ਜਾਵੇ।
ਅਸੀਂ ਚਾਹੁੰਦੇ ਆ ਜੀ ਜੇ ਤਾਂ ਜੇ ਤਾਂ ਜੀ ਉਹਨਾਂ ਦੇ ਛੇ ਮੈਂਬਰ ਪੂਰੇ ਸਾਡੇ ਸਾਹਮਣੇ ਆ ਕੇ ਇੱਥੇ ਮਤਾ ਪਾ ਜਾਣ। ਸਾਨੂੰ ਤਾਂ ਪਤਾ ਲੱਗਿਆ ਸਿਰਫ ਛੇ ਮੈਂਬਰ ਖੜੇ ਆ, ਛੇ ਹੀ ਸਾਡੇ ਨਾਲ ਖੜੇ ਆ ਜੀ। ਸਾਨੂੰ ਹੁਣ ਸਮਝ ਹੀ ਨਹੀਂ ਆਉਂਦੀ ਵੀ ਉਹਨਾਂ ਦਾ ਮਤਾ ਕੌਣ ਪਾ ਗਿਆ ਜੀ।
ਮੈਂਬਰ ਕੁੱਲ ਗਿਆਰਾਂ,
ਮੈਂਬਰ ਕੋਲ ਗਿਆਰਾਂ ਜੀ,
ਅਸੀਂ ਇਹ ਚਾਹੁੰਦੇ ਆ ਕਿ ਵੀ ਦੁਬਾਰਾ ਜਾਂ ਤਾਂ VOTING ਹੋ ਜਾਵੇ ਜਾਂ ਉਹ ਛੇ ਮੈਂਬਰ ਆ ਜਾਣ, ਅਸੀਂ ਵੀ ਨਾਲ ਉਹਨਾਂ ਦੇ ਪੰਜ ਮਿਲ ਕੇ ਕੰਮ ਕਰਨ ਲਈ ਤਿਆਰ ਆ।
ਤੁਸੀਂ ਪੰਜ ਹੋ ਕਿ ਛੇ ਹੋ?
ਅਸੀਂ ਵੈਸੇ ਛੇ ਆ ਅਸੀਂ, ਉਹ ਕਹਿੰਦੇ ਆ ਵੀ ਅਸੀਂ ਛੇ ਆ, ਟੋਟਲ ਗਿਆਰਾਂ ਵਾ ਵੀ ਜਾਣੀ ਅਸੀਂ ਇਸ ਟਾਈਮ ਖੜੇ ਆ।
ਛੇ ਛੇ।
ਤੁਹਾਡਾ ਕਹਿਣ ਦਾ ਮਤਲਬ ਬਹੁ- ਬਹੁਮਤ ਤੁਹਾਡੇ ਨਾਲ ਆ।
ਹਾਂਜੀ, ਬਹੁਮਤ ਵੀ ਸਭ ਕੁਝ ਹੈਗਾ ਵਾ, ਉਹ ਗੱਲ ਵੱਖਰੀ ਆ ਵੀ ਅਸੀਂ ਵੀ ਵੈਸੇ ਤਾਂ ਅਸੀਂ ਗਿਆਰਾਂ ਦੇ ਗਿਆਰਾਂ ਹੀ ਆ।
ਹਾਂਜੀ, ਬਹੁਮਤ ਸਾਡੇ ਨਾਲ ਆ। ਧੱਕਾ ਹੋਇਆ ਜੀ ਸ਼ਰੇਆਮ
ਮੰਨ ਲਓ ਗੱਲ, ਜੇ ਉਹਨਾਂ ਨੇ ਪ੍ਰਧਾਨ ਆਪਦਾ ਸਾਡੇ ਸਾਹਮਣੇ ਆਉਣ, ਅਸੀਂ ਵੀ ਸਾਈਨ ਕਰੀਏ। ਕੱਲ੍ਹ ਨੂੰ ਸੁਸਾਇਟੀ 'ਚ ਤਾਂ ਅਸੀਂ ਵੀ ਕੰਮ ਕਰਨਾ ਨਾ ਸਾਰਿਆਂ ਨੇ ਇਕੱਠੇ ਰਲ ਕੇ ਹੀ ਕਰਨਾ।
ਇਹ ਇਹ ਮਸਲਾ ਬੀਬੀ ਦੇ ਧਿਆਨ ਚ ਲਿਆਂਦਾ, ਬੀਬੀ ਸਰਬਜੀਤ ਕੌਰ ਦੇ
ਉਹਨਾਂ ਦੇ ਧਿਆਨ ਚ ਆ, ਹਾਂਜੀ ਧਿਆਨ।
ਧਿਆਨ ਚ? ਕੀ ਕਹਿੰਦੇ ਉਹ?
ਉਹ ਕਹਿੰਦੇ ਬਣਾਉਣਾ ਹੀ ਉਹਨੂੰ ਆ ਜੀ, ਉਹਨਾਂ ਦਾ ਬੰਦਾ।
ਉਹਨੂੰ ਬਣਾਉਣਾ।
ਹਾਂਜੀ।
ਅਹ ਜਿਹੜਾ ਪ੍ਰਧਾਨ ਚੁਣਿਆ ਗਿਆ, ਸਾਨੂੰ ਪਤਾ ਲੱਗਿਆ ਵਾ
ਗੁਰਵਿੰਦਰ ਸਿੰਘ ਆ ਜੀ, ਮੈਡਮ ਦਾ ਖਾਸ ਆ ਜੀ।
ਗੁਰਵਿੰਦਰ ਸਿੰਘ ਆ ਜੀ, ਉਹ ਮੁੰਡਾ ਚੁਣਿਆ ਗਿਆ ਵਾ। ਤੇ ਉਹ ਅੱਜ ਸਵੇਰੇ ਆਇਆ ਵੀ ਸੀ, ਪਹਿਲਾਂ ਉਹ ਬੈਠੇ ਵੀ ਸੀ। ਜਦੋਂ ਅਸੀਂ ਆ ਗਏ ਇੱਥੇ ਵੀ ਹਾਂ ਵੀ ਆਪਾਂ ਮਤੇ ਤੇ ਸਾਈਨ ਕਰੀਏ ਵੀ ਕਿੱਥੇ ਕਰਨੇ ਆ, ਉਹ ਤਿੰਨ ਬੰਦੇ ਸੀਗੇ ਤੇ ਇੱਕ ਬਿੰਦਰ ਸੀਗਾ, ਮੁੰਡੇ ਦਾ ਨਾਮ ਬਿੰਦਰ ਆ, ਤੇ ਇੱਕ ਦੀਸ਼ਾ ਉਹਦੀ ਮਾਤਾ ਵਿੱਚ ਸੀਗੀ, ਤੇ ਇੱਕ ਆਪਣਾ ਗੁਰਵਿੰਦਰ ਜਿਹੜਾ ਪ੍ਰਧਾਨ ਬਣਾਇਆ ਗਿਆ।
ਸਾਨੂੰ ਦੇਖ ਕੇ ਭੱਜ ਗਈ, ਪੁਲਿਸ ਭੇਜਤੀ।
ਉਹ ਸਾਨੂੰ ਦੇਖ ਕੇ ਇੱਥੋਂ ਚਲੇ ਗਏ। ਉਸ ਤੋਂ ਬਾਅਦ ਚ ਪ੍ਰਸ਼ਾਸਨ ਆਇਆ। ਪ੍ਰਸ਼ਾਸਨ ਦਾ ਆਉਣ ਦਾ ਫਰਜ਼ ਬਣਦਾ ਵਾ ਵੀ ਕੋਈ ਲੜਾਈ ਪੜਾਈ ਨਾ ਹੋ ਜੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਪ੍ਰਸ਼ਾਸਨ ਆਇਆ ਵੀ ਕਈ ਵਾਰੀ ਉੱਨੀ ਇੱਕੀ ਹੋ ਜਾਂਦੀ ਆ ਹਨਾ, ਤੇ ਇਹ ਜ਼ਿੰਮੇਵਾਰ ਆ, ਇਹਨਾਂ ਦੀ ਇਹਨਾਂ ਦਾ ਫਰਜ਼ ਬਣਦਾ ਆਉਣ ਦਾ। ਤੇ ਉਸ ਤੋਂ ਬਾਅਦ ਅਸੀਂ ਸਾਰੇ ਪਿੰਡ ਦੇ ਜਿੰਨੇ ਵੀ ਇੱਥੇ ਹੈਗੇ ਆ, ਜਾਣੀ ਮੋਹਤਬਾਰ ਬੰਦੇ, ਉਹ ਸਾਰੇ ਖੜੇ ਆ। ਤੇ ਅਸੀਂ ਹੁਣ ਵੀ ਕਹਿੰਦੇ ਆ ਵੀ ਜੇ ਕੋਈ ਉਹਨੂੰ ਡਾਊਟਿੰਗ ਲੱਗਦੀ ਆ, VOTING ਕਰਵਾ ਲੈਣ, ਵੀ ਜਿਹੜੇ ਜਿੱਤਣੇ ਹੋਣਗੇ ਜਿੱਤ ਲੈਣਗੇ, ਜਿਹੜੇ ਹਾਰ ਜਾਣਗੇ ਤਾਂ ਆਪਦੇ ਘਰੇ ਬਹਿ ਜਾਣਗੇ। ਵੀ ਇਹ ਇਦਾਂ ਨਾ ਹੁੰਦਾ ਵੀ ਸਿੱਧਾ ਲੱਗਾ।
ਪੰਦਰਾਂ ਸਾਲ ਬਾਅਦ ਸਾਡੇ ਰੁਝਾਨ ਬਣਿਆ ਸੀ ਸੁਸਾਇਟੀ ਦੀਆਂ ਵੋਟਾਂ ਦਾ। ਐਤਕੀ ਬਹੁਤ ਰੁਝਾਨ ਸੀ, ਸਰਪੰਚੀ ਨਾਲੋਂ ਵੀ ਵੱਧ ਕੇ ਰੁਝਾਨ ਸਾਡੇ ਸੁਸਾਇਟੀ ਦਾ ਸੀ ਇਸ ਵਾਰ।